ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪਹਿਲੇ ਦਸੰਬਰ ਜੇ ਪਹਿਲਾ ਹਫ਼ਤਾ ਤੇ ਉਸ ਤੋਂ ਦੂਜੇ ਦਸੰਬਰ ਹਫ਼ਤਾ, ਯਾਨੀ ਕਿ ਤੇਰਾਂ ਚੌਦਾਂ ਦਸੰਬਰ ਤੱਕ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕਦੋਂ ਜਿਹੜੇ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਇੱਕ ਜਿਹੜਾ ਸਿਸਟਮ ਬਣਿਆ ਹੈ, ਯਾਨੀ ਕਿ ਬੰਗਾਲ ਦੀ ਖਾੜੀ ਵਿੱਚ ਤੂਫਾਨੀ ਸਿਸਟਮ ਬਣਿਆ, ਜਿਸ ਦੇ ਨਾਲ ਤਾਮਿਲਨਾਡੂ ਹੋ ਗਿਆ, ਨਾਲ ਲੱਗਦੇ ਜੋ ਵੀ ਸਮੁੰਦਰ ਦੇ ਖੇਤਰ ਹੋ ਗਏ, ਛੱਤੀਸਗੜ੍ਹ ਹੋ ਗਿਆ, ਐਮਪੀ ਦੇ ਖੇਤਰ ਹੋ ਗਏ, ਜਾਂ ਨਾਲ ਲੱਗਦੇ ਕੁਛ ਯੂਪੀ ਦੇ ਆ ਬਿਹਾਰ ਦੇ ਖੇਤਰ, ਜਾਂ ਪੁਡੂਚੇਰੀ ਹੋ ਗਿਆ, ਚੇਨਈ ਦੇ ਲਗਭਗ ਆਪਾਂ ਗੱਲ ਕਰੀਏ ਅੰਡਮਾਨ ਨਿਕੋਬਾਰ ਹੋ ਗਿਆ, ਤਾਂ ਕਾਫੀ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ ਅਗਲੇ ਦਿਨਾਂ ਦੇ, ਜਾਣੀ ਕਿ ਇੱਕ ਦੋ ਦਿਨ ਅਗਲੇ ਜਿਹੜੇ ਹੋਣਗੇ ਇਸ ਵਿੱਚ ਕਾਫੀ ਥਾਵਾਂ ਤੇ ਭਾਰੀ ਤੋਂ ਬਹੁਤ ਭਾਰੀ ਮੀਂਹ ਪੈ ਸਕਦਾ। ਤੇ ਆ ਪੰਜਾਬ ਵਿੱਚ ਇਸ ਦੀਆਂ ਜਿਹੜੀਆਂ ਹਵਾਵਾਂ ਪਹੁੰਚ ਰਹੀਆਂ ਨੇ, ਤਾਂ ਪੰਜਾਬ ਦੇ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ ਉਸ ਬਾਰੇ ਕਿਹੜਾ ਸਿਸਟਮ ਆ ਰਿਹਾ, ਪੱਛਮੀ ਸਿਸਟਮ ਆ ਡਬਲਯੂ ਡੀ, ਯਾਨੀ ਕਿ ਇੱਕ ਦੋ ਵਾਰ ਜਿਹੜੇ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤੇ ਪੰਜਾਬ ਦੇ ਕਿਹੜੇ ਕਿਹੜੇ ਖੇਤਰਾਂ 'ਚ ਬੱਦਲਵਾਈ ਦੇ ਨਾਲ ਹਲਕੇ ਮੀਂਹ ਜਾਂ ਕਿਤੇ ਕਿਤੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ ਨੇ, ਹਨੇਰੀ ਚੱਲਣ ਦੀ ਸੰਭਾਵਨਾ ਜਾਂ ਮੌਸਮ ਸਾਫ਼ ਰਹੇਗਾ, ਸਾਰੀ ਅਪਡੇਟ ਹੈ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ SUBSCRIBE ਨਹੀਂ ਕੀਤਾ, ਚੈਨਲ ਨੂੰ SUBSCRIBE ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆਪਣਾ ਚੌਵੀ ਤੋਂ ਲੈ ਕੇ ਜਾਂ ਪੱਚੀ, ਛੱਬੀ, ਸਤਾਈ, ਅਠਾਈ ਨਵੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ। ਅਠਾਈ ਉਨੱਤੀ ਦੇ ਦਰਮਿਆਨ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਕਿ ਡਬਲਯੂ ਡੀ ਯਾਨੀ ਕਿ ਪੱਛਮੀ ਸਿਸਟਮ ਪਹੁੰਚ ਰਿਹਾ ਹੈ, ਜਿਸ ਦੇ ਨਾਲ ਪਹਾੜਾਂ ਤੇ ਬਰਫ਼ਬਾਰੀ ਹੋਵੇਗੀ, ਤਾਂ ਉਸ ਤੇ ਜਿਹੜੀ ਹਵਾਵਾਂ ਸ਼ੀਤ ਜਿਹੜੀਆਂ ਠੰਡੀਆਂ ਹਵਾਵਾਂ ਪੰਜਾਬ ਵੱਲ ਨੂੰ ਕੂਚ ਕਰਨਗੀਆਂ, ਯਾਨੀ ਕਿ ਆਉਂਦੇ ਆਉਂਦੇ ਜਿਹੜੇ ਅਗਲੇ ਹੋਣਗੇ ਪੰਜ ਤੋਂ ਦਸ ਦਿਨ ਜਾਂ ਸੱਤ ਅੱਠ ਦਿਨ ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣਗੇ। ਤੇ ਕੁਝ ਕੁ ਸਮੇਂ ਲਈ ਹੋ ਸਕਦਾ ਉਨੱਤੀ ਤੀਹ ਨਵੰਬਰ ਦੇ ਆਸ-ਪਾਸ ਜਾਂ ਪਹਿਲੇ ਹਫ਼ਤੇ ਦਸੰਬਰ ਦੇ ਕੁਛ ਕੁ ਦਿਨ ਜਾਂ ਕੁਛ ਕੁ ਆਪਾਂ ਗੱਲ ਕਰੀਏ ਸਮੇਂ ਲਈ ਜਿਹੜਾ ਦੱਖਣ ਪੂਰਬੀ ਯਾਨੀ ਕਿ ਦੱਖਣ ਪੂਰੇ ਦੀ ਜਿਹੜੀ ਹਵਾਵਾਂ ਦੀ ਵਾਪਸੀ ਹੋ ਸਕਦੀ ਹੈ। ਤਾਂ ਉਸ ਤੋਂ ਬਾਅਦ ਟੈਂਪਰੇਚਰ ਵਿੱਚ ਆਪਾਂ ਗੱਲ ਕਰੀਏ, ਜੇਕਰ ਪੂਰਬੀ ਹਵਾ ਵਗਦੀ ਤਾਂ ਟੈਂਪਰੇਚਰ ਰਾਤ ਦੇ ਵਧਣਗੇ, ਕਿਉਂਕਿ ਇਸ ਵਿੱਚ ਗਰਮੈਸ਼ ਹੁੰਦੀ ਹੈ, ਠੀਕ ਹੈ, ਨਮੀ ਹੁੰਦੀ ਤੇ ਬੰਗਾਲ ਦੀ ਖਾੜੀ ਤੋਂ ਉਸ ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਜਿਹੜੀ ਪਹੁੰਚ ਰਹੀਆਂ ਨੇ, ਜਿਸ ਕਰਕੇ ਆਪਣੇ ਪਹਿਲੇ ਹਫ਼ਤੇ ਦਸੰਬਰ ਦੇ ਜਾਂ ਆਪਣੇ ਨਵੰਬਰ ਦੇ ਐਂਡ ਤੇ ਥੋੜ੍ਹੇ ਕੁ ਦਿਨਾਂ ਲਈ ਜੇ ਕਹਿ ਸਕਦੇ ਹਾਂ, ਠੀਕ ਹੈ, ਤਾਂ ਕੋਈ ਜ਼ਿਆਦਾ ਟੈਂਪਰੇਚਰ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ ਰਹਿਣਗੇ। ਫਿਲਹਾਲ ਜਿਹੜੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਨੌ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਜਾਂ ਤੇਰਾਂ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਦਿਨ ਦੇ ਟੈਂਪਰੇਚਰ ਫਿਲਹਾਲ ਸਥਿਰ ਰਹਿਣਗੇ। ਤੀਹ ਨਵੰਬਰ ਤੱਕ ਲਗਭਗ ਗੱਲ ਸਾਰੇ ਖੇਤਰਾਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਟੈਂਪਰੇਚਰ ਜਿਹੜੇ ਸਵੇਰ ਦੇ ਹੋਣਗੇ ਸਥਿਰ ਰਹਿਣਗੇ, ਯਾਨੀ ਕਿ ਇੱਕੀ ਬਾਈ ਤੋਂ ਲੈ ਕੇ ਤੇਈ ਚੌਵੀ, ਕਿਤੇ ਚੌਵੀ ਪੱਚੀ ਜਾਂ ਕਿਤੇ ਕਿਤੇ ਹੋ ਸਕਦਾ ਪੱਚੀ ਛੱਬੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ। ਦੁਪਹਿਰ ਧੁੱਪ ਲੱਗਣ ਦੇ ਨਾਲ ਗਰਮਾਸ਼ ਦੀ ਜਿਹੜੀ ਗਰਮਾਹਟ ਜਿਹੜੀ ਰਹੇਗੀ, ਯਾਨੀ ਕਿ ਗਰਮੀ ਜਿਹੜੀ ਮਹਿਸੂਸ ਹੋਵੇਗੀ, ਹੁਮਸ ਦੀ ਥੋੜ੍ਹੀ ਬਹੁਤੀ ਜਿਹੜੀ ਗਰਮੈਸ਼ ਸੀ, ਜਿਸ ਨਾਲ ਦਿਨ ਦੇ ਟੈਂਪਰੇਚਰ ਸਥਿਰ ਰਹਿਣਗੇ। ਤਾਂ ਜੇ ਕੋਈ ਵੀ ਆਪਾਂ ਗੱਲ ਕਰੀਏ ਆ ਫਿਲਹਾਲ ਤੀਹ ਨਵੰਬਰ ਤੱਕ ਕੋਈ ਸਿਸਟਮ ਆਉਂਦਾ ਦਿਖਾਈ ਇਹੋ ਜਿਹਾ ਨਹੀਂ ਦੇ ਰਿਹਾ ਜੋ ਪੰਜਾਬ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਤਾਂ ਦਸੰਬਰ ਦੇ ਪਹਿਲੇ ਹਫ਼ਤੇ ਫਿਰ ਤੋਂ ਇੱਕ ਪੱਛਮੀ ਸਿਸਟਮ ਪਹੁੰਚ ਰਿਹਾ, ਉਸ ਤੋਂ ਬਾਅਦ ਦਸੰਬਰ ਦੇ ਦੂਜੇ ਹਫ਼ਤੇ ਵੀ ਅੱਜ ਇਸ ਕਰਕੇ ਪਹਾੜਾਂ ਤੇ ਫਿਰ ਤੋਂ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ, ਫਿਰ ਤੋਂ ਹਵਾਵਾਂ ਜਿਹੜੀਆਂ ਉੱਤਰ ਤੋਂ ਪੱਛਮ ਯਾਨੀ ਕਿ ਠੰਡੀਆਂ ਪਹਾੜ ਦੀਆਂ ਹਵਾਵਾਂ ਪਹੁੰਚਣਗੀਆਂ, ਜਿਸ ਕਰਕੇ ਆ ਪੰਜਾਬ ਦੇ ਟੈਂਪਰੇਚਰ ਵਿੱਚ ਗਿਰਾਵਟ ਵੇਖਣ ਨੂੰ ਮਿਲੇਗੀ। ਰਾਤ ਦੇ ਟੈਂਪਰੇਚਰ, ਠੀਕ ਹੈ, ਦਿਨ ਦੇ ਟੈਂਪਰੇਚਰ ਫਿਲਹਾਲ ਗੱਲ ਕਰੀਏ ਤੇ ਇੱਕ ਦੋ ਡਿਗਰੀ ਥੱਲੇ ਆ ਸਕਦੇ, ਕੋਈ ਜ਼ਿਆਦਾ ਇਸ ਵਿੱਚ ਵਧਣ ਜਾਂ ਘਟਣ ਦੇ ਆਸਾਰ ਨਹੀਂ ਤੇ ਕੋਈ ਗਿਰਾਵਟ ਹੋਣ ਦੀ ਸੰਭਾਵਨਾ। ਦਿਨ ਵੇਲੇ ਫਿਲਹਾਲ ਪਹਿਲੇ ਆਪਾਂ ਗੱਲ ਕਰੀਏ ਦਸੰਬਰ ਦੇ ਹਫ਼ਤੇ ਤਾਂ ਮੌਸਮ ਠੀਕ ਠਾਕ ਹੈ, ਠੀਕ ਹੈ। ਦਿਨ ਤੇ ਰਾਤ ਵੇਲੇ ਕੋਈ ਜ਼ਿਆਦਾ ਗਿਰਾਵਟ ਆਉਣ ਦੀ ਸੰਭਾਵਨਾ। ਟੈਂਪਰੇਚਰ ਦੂਜੇ ਹਫ਼ਤੇ ਜਿਹੜੇ ਦਿਨ ਦੇ ਤੇ ਰਾਤ ਦੇ ਟੈਂਪਰੇਚਰ ਹੋਰ ਡਿੱਗਣਗੇ, ਯਾਨੀ ਕਿ ਸ਼ੀਤ ਜਿਹੜੀ ਹਵਾਵਾਂ ਫਿਰ ਤੋਂ ਵਾਪਸੀ ਕਰਨਗੀਆਂ ਤੇ ਸ਼ੀਤ ਜਿਹੜੀ ਲਹਿਰ ਚੱਲਣ ਦੀ ਸੰਭਾਵਨਾ ਰਹੇਗੀ। ਸ਼ੀਤ ਲਹਿਰ ਉਦੋਂ ਮੰਨੀ ਜਾ ਰਹੀ ਜਦੋਂ ਕਿ ਆਪਣਾ ਤੇਰਾਂ ਚੌਦਾਂ ਦਿਨ ਦੇ ਟੈਂਪਰੇਚਰ ਜਾਂ ਇਸ ਤੋਂ ਥੱਲੇ ਆਏ ਨੂੰ ਸ਼ੀਤ ਲਹਿਰ ਮੰਨੀ ਜਾਂਦੀ। ਸ਼ੀਤ ਜਿਹੜੀਆਂ ਹਵਾਵਾਂ ਪਹੁੰਚਣਗੀਆਂ ਅਤੇ ਜਦੋਂ ਵੀ ਪਹਾੜਾਂ ਤੇ ਠੀਕ ਬਰਫ਼ ਰਹਿੰਦੀ ਉਸ ਦੀਆਂ ਹਵਾਵਾਂ ਪਹੁੰਚਦੀਆਂ ਨੇ, ਤਾਂ ਜਿਸ ਕਰਕੇ ਆਪਾਂ ਗੱਲ ਕਰੀਏ ਥੋੜ੍ਹੇ ਟੈਂਪਰੇਚਰ ਦਿਨ ਤੇ ਰਾਤ ਦੇ ਡਿੱਗਦੇ ਨੇ। ਤਾਂ ਉਸ ਤੋਂ ਬਾਅਦ ਜੇਕਰ ਸਿਸਟਮ ਲੱਗਦਾ ਠੀਕ ਹੈ ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ, ਖਾਸ ਤੌਰ ਤੇ ਮਾਝਾ ਦੁਆਬਾ ਦੇ ਪਹਾੜੀ ਖੇਤਰ ਵਿੱਚ, ਦੱਖਣ ਪੱਛਮੀ ਮੱਧ ਕੇਂਦਰ, ਯਾਨੀ ਕਿ ਦਸ ਤੋਂ ਪੰਦਰਾਂ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਉਸ ਕਿਣਮਿਣ ਜਾਂ ਹਲਕੀਆਂ ਕਣੀਆਂ ਜਾਂ ਇੱਕ ਦੋ ਖੇਤਰਾਂ ਵਿੱਚ ਤੇਜ਼ ਮੀਂਹ ਦੇ ਝੱਟਾਂ ਮਾੜੇ ਮੋਟੇ ਸਮੇਂ ਲਈ ਲੱਗ ਸਕਦੇ। ਜ਼ਿਆਦਾਤਰ ਮੌਸਮ ਜਿਹੜਾ ਲਗਭਗ ਆਪਾਂ ਕਹੀਏ ਦਸੰਬਰ ਦੇ ਪਹਿਲੇ ਦੂਜੇ ਹਫ਼ਤੇ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਉਸ ਤੋਂ ਬਾਅਦ ਬੰਗਾਲ ਦੀ ਖਾੜੀ ਵੀ ਜਿਹੜਾ ਆਪਣਾ ਸਿਸਟਮ ਬਣਿਆ ਤੂਫਾਨੀ ਸਿਸਟਮ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਪੰਜਾਬ ਦੇ ਖੇਤਰਾਂ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਹਾਲਾਂਕਿ ਜਿਹੜੇ ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਇਸ ਦੀਆਂ ਹਵਾਵਾਂ ਪਹੁੰਚ ਸਕਦੀਆਂ ਜਾਂ ਨਵੰਬਰ ਦੇ ਐਂਡ ਤੇ ਤੀਹ ਨਵੰਬਰ ਦੇ ਆਸ-ਪਾਸ, ਜਿਸ ਕਰਕੇ ਪੰਜਾਬ ਦੇ ਲਗਭਗ ਥੋੜ੍ਹੇ ਬਹੁਤੇ ਹੋ ਸਕਦਾ ਕਿ ਇੱਕ ਅੱਧੇ ਜ਼ਿਲ੍ਹੇ ਵਿੱਚ ਨਮੀ ਵਧਣ ਦੇ ਨਾਲ ਅਚਾਨਕ ਬੱਦਲ ਬਣ ਸਕਦੇ, ਕਿਸੇ ਇੱਕ ਅੱਧੇ ਖੇਤਰ ਨੂੰ ਪ੍ਰਭਾਵਿਤ ਕਰ ਸਕਦੇ। ਜ਼ਿਆਦਾਤਰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਤੀਹ ਨਵੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ। ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਸਿਸਟਮ ਪੱਛਮੀ ਸਿਸਟਮ ਪਹੁੰਚ ਰਿਹਾ ਤੇ ਕੁਛ ਨਮੀ ਜਿਹੜੀ ਬੰਗਾਲ ਦੀ ਖਾੜੀ ਅਰਬ ਸਾਗਰ ਤੋਂ ਪਹੁੰਚ ਰਹੀ, ਜਿਸ ਕਰਕੇ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਪੰਜ ਦਸ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਆਪਾਂ ਗੱਲ ਕਰੀਏ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਜੇਕਰ ਇਸ ਸਿਸਟਮ ਵਿੱਚ ਹੋਰ ਬਦਲਾਅ ਵੇਖਣ ਨੂੰ ਮਿਲੇਗਾ, ਲਗਾਤਾਰ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੀ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।